ਇਹ ਖਬਰ ਸੁਣ ਕੇ ਤੁਹਾਡੀ ਰੂਹ ਕੰਬ ਜਾਏਗੀ। ਜੀ ਹਾਂ, ਤੁਹਾਨੂੰ ਯਕੀਨ ਨਹੀਂ ਆਏਗਾ ਕਿ ਇੱਕ ਧੀ ਨੇ ਆਪਣੇ ਹੀ ਹੱਥਾਂ ਦੇ ਨਾਲ ਆਪਣੀ ਮਾਂ ਅਤੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜੀ ਹਾਂ, ਇਹ ਖਬਰ ਯਮੁਨਾ ਨਗਰ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਕਲਯੁਗੀ ਧੀ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਲੜਕੀ ਦਾ ਨਾਮ ਕਾਜਲ ਹੈ, ਜਿਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਅਕਸਰ ਹੀ ਇਹਨਾਂ ਦੇ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ ਤੇ ਕਾਜਲ ਦੀ ਆਪਣੀ ਮਾਂ ਦੇ ਨਾਲ ਬਿਲਕੁਲ ਵੀ ਨਹੀਂ ਬਣਦੀ ਸੀ ਤੇ ਦੋਨਾਂ ਦੇ ਵਿੱਚ ਲੜਾਈ ਹੁੰਦੀ ਰਹਿੰਦੀ ਸੀ। ਤੇ ਇਹ ਦੱਸਿਆ ਜਾ ਰਿਹਾ ਹੈ ਕਿ ਕਾਜਲ ਮੁੰਡਿਆਂ ਵਾਂਗੂ ਰਹਿਣਾ ਪਸੰਦ ਕਰਦੀ ਸੀ ਅਤੇ ਇਸ ਦੇ ਭਰਾ ਨੂੰ ਅਤੇ ਮਾਂ ਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਸੀ ਤੇ ਉਸ ਨੂੰ ਹਮੇਸ਼ਾ ਟੋਕਦੇ ਰਹਿੰਦੇ ਸਨ ਤੇ ਇਸ ਗੱਲ ਤੋਂ ਕਾਜਲ ਹਮੇਸ਼ਾ ਇਹਨਾਂ ਤੋਂ ਨਾਰਾਜ਼ ਰਹਿੰਦੀ ਸੀ ਤੇ ਇਸ ਦੇ ਨਾਲ ਹੀ ਕਾਜਲ ਦੇ ਉੱਪਰ ਵਿਆਹ ਲਈ ਵੀ ਦਬਾਅ ਬਣਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਕਾਜਲ ਇਸ ਗੱਲ ਤੋਂ ਨਾਰਾਜ਼ ਸੀ ਤੇ ਉਸਨੇ ਐਡਾ ਵੱਡਾ ਕਦਮ ਚੁੱਕਿਆ ਹੈ ਤੇ ਇਸ ਵਾਰਦਾਤ ਨੂੰ ਉਸਨੇ ਲੁੱਟ ਦਾ ਪੁਲਿਸ ਦੇ ਸਾਹਮਣੇ ਰੂਪ ਦਿੱਤਾ ਹੈ। ਦੱਸ ਦਈਏ ਕਿ ਕਾਜਲ ਨੇ ਇਸ ਪੂਰੀ ਵਾਰਦਾਤ ਦੇ ਵਿੱਚ ਆਪਣੇ ਮਾਮੇ ਦੇ ਮੁੰਡੇ ਦਾ ਵੀ ਸਹਾਰਾ ਲਿਆ। ਜਾਣਕਾਰੀ ਅਨੁਸਾਰ ਜਦੋਂ ਕਾਜਲ ਦੀ ਮਾਂ ਘਰ ਇਕੱਲੀ ਸੀ ਤਾਂ ਇਸ ਦੇ ਮਾਮੇ ਦੇ ਮੁੰਡੇ ਨੇ ਤੇ ਕਾਜਲ ਨੇ ਦੋਨਾਂ ਨੇ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕਾਜਲ ਦੇ ਮਾਮੇ ਦੇ ਮੁੰਡੇ, ਜਿਸ ਦਾ ਨਾਮ ਕ੍ਰਿਸ਼ ਦੱਸਿਆ ਜਾ ਰਿਹਾ ਹੈ, ਕ੍ਰਿਸ਼ ਨੇ ਆਪਣੀ ਭੂਆ ਦੇ ਸਿਰ ਦੇ ਉੱਪਰ ਪਹਿਲਾਂ ਕਿਸੇ ਚੀਜ਼ ਦੇ ਨਾਲ ਵਾਰ ਕੀਤੇ। ਉਸ ਤੋਂ ਬਾਅਦ ਕਾਜਲ ਨੇ ਆਪਣੀ ਮਾਂ ਦੇ ਪੈਰ ਫੜੇ ਤੇ ਕ੍ਰਿਸ਼ ਨੇ ਉਸ ਦਾ ਗਲਾ ਘੁੱਟਣਾ ਸ਼ੁਰੂ ਕਰ ਦਿੱਤਾ ਤੇ ਇਸ ਦੌਰਾਨ ਉਸ ਦਾ ਭਰਾ ਵੀ ਆ ਜਾਂਦਾ ਹੈ, ਰਾਹੁਲ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ। ਕਾਜਲ ਦਾ ਭਰਾ ਰਾਹੁਲ ਜੋ ਮੌਕੇ ਤੇ ਆ ਜਾਂਦਾ ਹੈ, ਜਦੋਂ ਤੱਕ ਉਸ ਨੂੰ ਕੁਝ ਸਮਝ ਲੱਗਦਾ ਤਾਂ ਕ੍ਰਿਸ਼ ਉਦੋਂ ਤੱਕ ਉਸ ਦੇ ਸਿਰ ਦੇ ਉੱਪਰ ਵਾਰ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ ਉਸ ਦਾ ਵੀ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਸ ਸਾਰੀ ਘਟਨਾ ਨੂੰ ਇਹ ਦੋਨੋਂ ਜਾਣੇ ਲੁੱਟ ਦਾ ਰੂਪ ਦਿੰਦੇ ਨੇ। ਕ੍ਰਿਸ਼ ਘਰ ਦੇ ਵਿੱਚ ਜੋ ਵੀ ਸੋਨਾ, ਗਹਿਣੇ ਅਤੇ ਨਕਦੀ ਪਈ ਹੁੰਦੀ ਹੈ, ਸਾਰਾ ਕੁਝ ਲੈ ਕੇ ਘਰੋਂ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਕਾਜਲ ਆਪਣੀ ਮਾਂ ਦਾ ਫੋਨ ਲੈ ਕੇ ਦੁਪਹਿਰ ਨੂੰ ਬਾਜ਼ਾਰ ਚਲੀ ਜਾਂਦੀ ਹੈ ਤੇ ਆਪਣੀ ਮਾਂ ਦੇ ਫੋਨ ਤੋਂ ਆਪਣੇ ਆਪ ਨੂੰ ਮੈਸੇਜ ਕਰਦੀ ਹੈ ਕਿ ਜੂਸ ਲੈਣਾ, ਤਾਂ ਕਿ ਪੁਲਿਸ ਨੂੰ ਸ਼ੱਕ ਨਾ ਹੋਵੇ ਕਿ ਇਸ ਵਾਰਦਾਤ ਨੂੰ ਅੰਜਾਮ ਇਹਨਾਂ ਨੇ ਦਿੱਤਾ ਹੈ। ਤੇ ਘਰ ਆ ਕੇ ਕਰੀਬ ਚਾਰ ਵਜੇ ਕਾਜਲ ਘਰ ਆਉਂਦੀ ਹੈ ਤੇ ਫਿਰ ਪੁਲਿਸ ਨੂੰ ਫੋਨ ਕਰਦੀ ਹੈ ਕਿ ਉਸ ਦੇ ਘਰ ਲੁੱਟ ਹੋਈ ਹੈ ਤੇ ਇਸ ਲੁੱਟ ਦੇ ਵਿੱਚ ਲੁਟੇਰਿਆਂ ਨੇ ਉਸ ਦੀ ਮਾਂ ਅਤੇ ਭਰਾ ਨੂੰ ਮਾਰ ਦਿੱਤਾ ਹੈ। ਤੇ ਪੁਲਿਸ ਨੂੰ ਉਦੋਂ ਸ਼ੱਕ ਹੁੰਦਾ ਹੈ ਜਦੋਂ ਪੁਲਿਸ ਸੀਸੀਟੀਵੀ ਕੈਮਰੇ ਦੇਖਦੀ ਹੈ ਤੇ ਸੀਸੀਟੀਵੀ ਕੈਮਰੇ ਬੰਦ ਹੁੰਦੇ ਨੇ ਤੇ ਉਸ ਤੋਂ ਪਹਿਲਾਂ ਦੀ ਫੁਟੇਜ ਚੈੱਕ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਕਾਜਲ ਦੇ ਨਾਲ ਇੱਕ ਸ਼ੱਕੀ ਮੁੰਡਾ ਦੇਖਿਆ ਜਾਂਦਾ ਹੈ, ਜੋ ਕਿ ਉਸ ਦਾ ਭਰਾ, ਉਸ ਦੇ ਮਾਮੇ ਦਾ ਮੁੰਡਾ ਨਿਕਲਿਆ ਹੈ। ਤੇ ਉਸ ਤੋਂ ਬਾਅਦ ਸਖਤੀ ਦੇ ਨਾਲ ਕਾਜਲ ਤੋਂ ਪੁੱਛਗਿੱਛ ਕੀਤੀ ਗਈ ਤਾਂ ਕਾਜਲ ਨੇ ਆਪਣਾ ਸਾਰਾ ਗੁਨਾਹ ਕਬੂਲ ਕਰ ਲਿਆ। ਉਸਨੇ ਦੱਸਿਆ ਹੈ ਕਿ ਉਸਨੇ ਹੀ ਆਪਣੀ ਮਾਂ ਅਤੇ ਭਰਾ ਨੂੰ ਮੌਤ ਦੇ ਘਾਟ ਉਤਾਰਿਆ ਹੈ, ਕਿਉਂਕਿ ਇਹ ਲਗਾਤਾਰ ਉਸ ਦੇ ਉੱਪਰ ਵਿਆਹ ਦੇ ਲਈ ਦਬਾਅ ਬਣਾਉਂਦੇ ਸੀ, ਉਸ ਦੇ ਪਹਿਰਾਵੇ ਦੇ ਉੱਪਰ ਉਸ ਨੂੰ ਟੋਕਦੇ ਰਹਿੰਦੇ ਸੀ, ਇਸ ਕਰਕੇ ਉਹ ਇਹਨਾਂ ਤੋਂ ਨਾਰਾਜ਼ ਸੀ ਤੇ ਉਸਨੇ ਇਹਨਾਂ ਨੂੰ ਆਪਣੇ ਰਸਤੇ ਤੋਂ ਹਟਾਉਣ ਦੇ ਲਈ ਇਹ ਕਦਮ ਚੁੱਕਿਆ ਹੈ।